ਖਾਣੇ ਦਾ ਹੈਗੇ ਜਿਵੇਂ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀ ਯੂਨਿਓਨ ਮੇਸ਼ਰ ਵਿਰੋਧੀ ਦੇ ਤਹਿਤ ਹੀ ਕਾਰਵਾਈ ਕਰਦੇ ਹੋਏ ਸਾਨੂੰ ਇੱਕ ਕਾਮਯਾਬੀ ਮਿਲੀ ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ 255 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀਗੀ ਉਹਦੇ ਵਿੱਚ ਅਸੀਂ ਇੱਕ ਬੰਦਾ ਬਿਕਰਮਜੀਤ ਨੂੰ ਅਰੈਸਟ ਕੀਤਾ ਤੇ ਉਹਦੀ ਬੈਕਵਰਡ ਲਿੰਕ ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਜਿਹੜੇ ਹੈਗੇ ਨੇ ਤੇ ਤੇ ਇਹਦੇ ਵਿੱਚ ਇੱਕ ਹੈਗਾ ਜੀ ਬਲਜਿੰਦਰ ਬੱਲੀ ਦਾ ਜੂਜਾ ਹੈਗਾ ਦਸਲਿੰਦਰ ਬਲਜਿੰਦਰ ਹੈਗਾ ਜੈਤੂ ਜਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਚਿੰਦਰਕਲਾਂ ਜਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਇਹ ਤਿੰਨੋਂ ਹੀ ਆਰਮੀ ਚ ਸਰਵਿੰਗ ਮੁਲਾਜ਼ਮ ਸਕੇ ਕਿ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਉਹ ਆਪਣਾ 47 ਨੰਬਰ ਮੁਕਦਮਾ ਤਾਣਾ ਜੋਦਾ 2184 ਬਾਈਕਾਟ 2185 ਕਾਟ 85 2125 ਕਾਟ ਵਿਚ ਅਸੀਂ ਐਨਡੀਪੀ ਸੈਕਟਰੀ ਜਿਹੜੀ ਗ੍ਰਿਫਤਾਰੀ ਪਾਈ ਸਰ ਇਹ ਸ਼ੇਰਨਗਰ ਚ ਪੋਸਟਡ ਸੀ ਉਹ ਜੋ ਇਹ ਖੇਪ ਆਈ ਸੀਗੀ ਜੀ ਇਹ ਬਿਲਕੁਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ ਜੋ ਇਹਨਾਂ ਨੇ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਣ ਲਈ ਇਹਨਾਂ ਨੇ ਇਹਨੂੰ ਉੱਥੇ ਛੁਪਾ ਲਿਆ ਸੀਗਾ ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਬਿਕਰਮਜੀਤ ਨਾਲ ਜਿਹੜਾ ਕਿ 7 ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ ਸੋ ਇਹਨਾਂ ਦਾ ਆਪਸ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਆਪਾਂ ਇਹਨੂੰ ਪੰਜਾਬ ਦੇ ਵਿੱਚ ਵੇਚ ਦਈਏ ਜੋ ਉਸੇ ਲੜੀ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਅਸੀਂ ਇਹ ਬੰਦੇ ਅਰੈਸਟ ਕੀਤਾ ਵਿਕਰਮਜੀਤ ਤੇ ਉਹਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਰ ਨੇ ਪਹਿਲਾਂ ਵੀ ਇਹਨਾਂ ਨੇ ਕੋਈ ਖੇਪ ਕੀਤੀ ਹੈ ਸੇਲ ਜੀ ਨਹੀਂ ਪਹਿਲਾਂ ਕੋਈ ਨਹੀਂ ਜੋ ਪੁੱਛ ਗਿਆ ਚਾਹ ਜੀ ਇਹ ਪਹਿਲੀ ਵਾਰੀ ਇਹਨਾਂ ਦਾ ਸਦਾ ਤੇ ਇਹ ਫਸਟ ਟਾਈਮ ਇਨਸਟੈਂਸ ਹੈ ਜਦੋਂ ਵੈਰਣੇ ਤੇ ਤਿੰਨੋਂ ਜਿਹੜੀ ਇਹ ਖੇਪ ਆਈ ਸੀਗੀ ਉਹਦੇ ਵਿੱਚੋਂ ਕੁਝ ਸਮਾਨ ਗੁਰਦੇਵ ਦੇ ਨੂੰ ਵੀ ਦਿੱਤਾ ਗਿਆ ਸੀਗਾ ਉਹਨੇ ਵੀ ਅੱਗੇ ਵੇਚਿਆ ਹੈਗਾ ਉਹਨੂੰ ਅਸੀਂ ਫੜਿਆ ਹੈ ਜੇ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਨੇ ਉਹ ਮੈਂ ਉਹਨਾਂ ਦੀ ਡਿਟੇਲ ਸ਼ੇਅਰ ਨਹੀਂ ਕਰ ਸਕਦਾ ਗੁਰਦੇਵ ਗ੍ਰਿਫਤਾਰ ਹੈ ਪਰ ਇਸ ਤੋਂ ਇਲਾਵਾ ਦੋ ਹੋਰ ਹਨ ਪੈਂਡਿੰਗ ਨੇ ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਫਾਰਵਰਡ ਤੇ ਬੈਕਵਰਡ ਲਿੰਜ ਜਿਹੜੀ ਆਪਾਂ ਗੱਲ ਕਰਦੀ ਹੈ ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਦਾ ਗਈ ਗਏ ਜਿਹਦੇ ਵਿੱਚ ਦੋ ਬੰਦੇ ਫੜੇ ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਇਆ ਤੇ ਦੋ ਫੋਰ ਫਾਰਮਰ ਲਿੰਕ ਹਲੇ ਬਾਕੀ ਹੈਗੇ ਨੇ ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵਕਰੀ ਅਸੀਂ ਜਾਣਕਾਰੀ ਇਹ ਤਿੰਨੋਂ ਜਿਹੜੇ ਅਰੈਸਟ ਹੋਏ ਤਿੰਨੇ ਸ਼੍ਰੀਨਗਰ ਵਿੱਚ ਪੋਸਟਡ ਸੀ ਜੀ ਹਾਂ ਇਹ ਤਿੰਨੋਂ ਸ਼੍ਰੀਨਗਰ ਵਿੱਚ ਪੋਸਟਡ ਸੀਗੇ ਜਿਹੜਾ ਗੁਰਦੇਵ ਹੈਗਾ ਇਹ ਸਾਡਾ ਆਪਣੇ ਜ਼ਿਲ੍ਹਾ ਲੁਧਿਆਣਾ ਦੇ ਹਾਕੀ ਦਾ ਸਰ ਕਿਹੜੀ ਪ੍ਰਾਈਵੇਟ ਬੰਦਾ ਹੈ ਇਹ ਇਹਦਾ ਕੋਈ ਸਬੰਧ ਨਹੀਂ ਸਰ ਕਿਹੜੀ ਯੂਨਿਟ ਨਾਲ ਸਬੰਧ ਰੱਖਦਾ ਦੇਖੋ ਮੈਂ ਇਹ ਦੱਸਣਾ ਚਾਹਾਂਗਾ ਜੀ ਆਪਾਂ ਯੂਨਿਟ ਤੋਂ ਜ਼ਿਆਦਾ ਆਪਾਂ ਇਹਨਾਂ ਦੇ ਕ੍ਰਾਈਮ ਜੋ ਕੀਤਾ ਉਸ ਤੇ ਫੋਕਸ ਕਰਨਾ ਚਾ ਵਿਰੋਧੂ ਤੇ ਤਹਿਤੀ ਕਾਰਵਾਈ ਕਰਦੇ ਹੋਏ ਸਾਨੂੰ ਇੱਕ ਕਾਮਯਾਬੀ ਮਿਲੀ ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ 255 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀਗੀ ਉਹਦੇ ਵਿੱਚ ਅਸੀਂ ਇੱਕ ਬੰਦਾ ਬਿਕਰਮਜੀਤ ਨੂੰ ਅਰੈਸਟ ਕੀਤਾ ਤੇ ਉਹਦੀ ਬੈਕਵਰਡ ਲਿੰਕ ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਜਿਹੜੇ ਹੈਗੇ ਨੇ ਤੇ ਤੇ ਇਹਦੇ ਵਿੱਚ ਇੱਕ ਹੈਗਾ ਜੀ ਬਲਜਿੰਦਰ ਬੱਲੀ ਦਾ ਜੂਜਾ ਹੈਗਾ ਜਸਵਿੰਦਰ ਬਲਜਿੰਦਰ ਹੈਗਾ ਜੈਤੂ ਜਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਚਿੰਜਰ ਕਲਾਂ ਜਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਇਹ ਤਿੰਨੋਂ ਹੀ ਆਰਮੀ ਚ ਸਰਵਿੰਗ ਮੁਲਾਜ਼ਮ ਸੀਗੇ ਕਿ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਉਹ ਆਪਣਾ 47 ਨੰਬਰ ਮੁਕਦਮਾ ਤਾਣਾ ਜੋਧਾ 2185 ਬਾਈਕਾਟ 2185 85 2125 ਕਾਟ ਚ ਅਸੀਂ ਐਨਡੀਪੀ ਸੈਕਟ ਚ ਜਿਹੜੀ ਗ੍ਰਿਫਤਾਰੀ ਪਾਈ ਸੀ ਸਰ ਇਹ ਸ਼ੇਰਨਗਰ ਚ ਪੋਸਟਡ ਸੀ ਜੋ ਇਹ ਥੇਪ ਆਈ ਸੀ ਕਿ ਜੀ ਇਹ ਬਿਲਕੁਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ ਜੋ ਇਹਨਾਂ ਨੇ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਨ ਲਈ ਇਹਨਾਂ ਨੇ ਇਹ ਨੂੰ ਉੱਥੇ ਛੁਪਾ ਲਿਆ ਸੀਗਾ ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਬਿਕਰਮਜੀਤ ਨਾਲ ਜਿਹੜਾ ਕਿ 7 ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ ਸੋ ਇਹਨਾਂ ਦਾ ਆਪਸ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਪੰਜਾਬ ਦੇ ਵਿੱਚ ਵੇਚ ਦਈਏ ਉਸੇ ਲੜੀ ਦੇ ਵਿੱਚ ਸਾਰੇ ਕੋਲ ਇਨਫੋਰਮੇਸ਼ਨ ਆਈ ਅਸੀਂ ਇਹ ਬੰਦੇ ਅਰੈਸਟ ਕੀਤਾ ਬਿਕਰਮਜੀਤ ਤੇ ਉਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਪਹਿਲਾਂ ਵੀ ਇਹਨਾਂ ਨੇ ਕੋਈ ਖੇਪ ਕੀਤੀ ਹੈ ਸੇਲ ਜੀ ਨਹੀਂ ਪਹਿਲਾਂ ਕੋਈ ਨਹੀਂ ਜੋ ਪੁੱਛ ਗਿਆ ਚਾਹ ਜੀ ਇਹ ਪਹਿਲੀ ਵਾਰੀ ਇਹਨਾਂ ਦਾ ਤੇ ਇਹ ਫਸਟ ਟਾਈਮ ਇਨਸਟੈਂਸ ਜਦੋਂ ਵੈਰਣੇ ਤੇ ਤਿੰਨੋਂ ਜਿਹੜੀ ਇਹ ਖੇਪ ਆਈ ਸੀਗੀ ਉਹਦੇ ਵਿੱਚੋਂ ਕੁਝ ਸਮਾਨ ਗੁਰਦੇਵ ਦੇ ਨੂੰ ਵੀ ਦਿੱਤਾ ਗਿਆ ਸੀਗਾ ਉਹਨੇ ਵੀ ਅੱਗੇ ਵੇਚਿਆ ਹੈਗਾ ਉਹਨੂੰ ਅਸੀਂ ਫੜਿਆ ਹੈ ਜਿਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਨੇ ਉਹ ਮੈਂ ਉਹਨੂੰ ਡਿਟੇਲ ਸ਼ੇਅਰ ਨਹੀਂ ਕਰ ਸਕਦਾ ਗੁਰਦੇਵ ਗ੍ਰਿਫਤਾਰ ਗੁਰਦੇਵ ਗ੍ਰਿਫਤਾਰ ਹੈ ਪਰ ਇਸ ਤੋਂ ਇਲਾਵਾ ਦੋ ਹੋਰ ਹਨ ਪੈਂਡਿੰਗ ਨੇ ਸੋ ਮੈਂ ਇਹ ਦੱਸਣਾ ਚਾਹੁੰਦਾ ਹੈ ਕਿ ਫਾਰਵਰਡ ਤੇ ਬੈਕਵਰਡ ਲਿੰਜਰੀ ਆਪਾਂ ਗੱਲ ਕਰਦੀ ਹੈ ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਦਾ ਗਈ ਗਏ ਜਿਹਦੇ ਵਿੱਚ ਦੋ ਬੰਦੇ ਫੜੇ ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਇਆ ਤੇ ਦੋ ਫੋਰ ਫਾਰਵਰਡ ਲਿੰਕ ਹਲੇ ਬਾਕੀ ਹੈਗੇ ਨੇ ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵਕਰੀ ਅਸੀਂ ਜਾਣਕਾਰੀ ਇਹ ਤਿੰਨੋਂ ਜਿਹੜੇ ਅਰੈਸਟ ਹੋਏ ਤਿੰਨੇ ਸ਼੍ਰੀਨਗਰ ਵਿੱਚ ਪੋਸਟਡ ਸੀ ਜੀ ਹਾਂ ਇਹ ਤਿੰਨੋਂ ਸ਼੍ਰੀਨਗਰ ਵਿੱਚ ਪੋਸਟਡ ਸੀਗੇ ਜਿਹੜਾ ਗੁਰਦੇਵ ਹੈਗਾ ਇਹ ਸਾਡਾ ਆਪਣੇ ਜ਼ਿਲ੍ਹਾ ਲੁਧਿਆਣਾ ਦੇ ਹਾਕੀ ਦਾ ਸਰ ਕਿਹੜੀ ਪ੍ਰਾਈਵੇਟ ਬੰਦਾ ਹੈ ਇਹ ਇਹਦਾ ਕੋਈ ਸਬੰਧ ਨਹੀਂ ਸਰ ਕਿਹੜੀ ਯੂਨਿਟ ਨਾਲ ਸਬੰਧ ਰੱਖਦਾ ਦੇਖੋ ਮੈਂ ਇਹ ਦੱਸਣਾ ਚਾਹਾਂਗਾ ਜੀ ਆਪਾਂ ਯੂਨਿਟ ਤੋਂ ਜ਼ਿਆਦਾ ਆਪਾਂ ਇਹਨਾਂ ਦੇ ਕ੍ਰਾਈਮ ਜੋ ਕੀਤਾ ਉਸ ਤੇ ਫੋਕਸ ਕਰਨਾ ਚ